ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ThetravelinJATT ਦੇਖ ਰਹੀ ਸਾਰੀ ਸੰਗਤ ਦਾ, ਸੱਜਣਾ ਮਿੱਤਰਾਂ ਬੇਲੀਆਂ ਦਾ ਸਵਾਗਤ ਹੈ ਜੀ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਆਪਾਂ ਸ਼੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਹੇ ਹਾਂ। ਆਪਣਾ ਅੱਜ ਦਿਨ ਤੀਜਾ। ਰਾਤੀ ਆਪਾਂ ਇੰਦੌਰ ਵਿਖੇ ਪਹੁੰਚੇ ਸੀਗੇ। ਤਕਰੀਬਨ ਤਕਰੀਬਨ ਆਪਾਂ 1100 ਕਿਲੋਮੀਟਰ ਦਾ ਜਿਹੜਾ ਫਾਸਲਾ ਉਹ ਤੈਅ ਕਰ ਚੁੱਕੇ ਹੁਣ ਤੱਕ। ਤੇ ਬਾਕੀ ਸਾਰੇ ਖਰਚੇ ਬਾਰੇ ਵੀ ਗੱਲ ਕਰਾਂਗੇ ਆਪਾਂ, ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ ਇੱਕ ਦਿਨ। ਤੇ ਰਾਤੀ ਤੁਹਾਨੂੰ ਦੱਸਿਆ ਸੀਗਾ ਕਿ ਗਵਾਲੀਅਰ ਗੁਰੂ ਘਰ ਦੇ ਵਿੱਚ ਆਪਾਂ ਨੂੰ ਹੁਕਮ ਲੱਗਿਆ ਸੀਗਾ ਕਿ ਤੁਸੀਂ ਗੁਰਦੁਆਰਾ ਇਮਲੀ ਸਾਹਿਬ ਵਿਖੇ ਹੀ ਜਾਣਾ, ਉੱਥੇ ਰਾਤ ਕੱਟਣੀ ਆ। ਉਹਦੇ ਪਿੱਛੇ ਮਕਸਦ ਇਹ ਸੀਗਾ ਕਿ ਜਿਹੜਾ ਇਮਲੀ ਸਾਹਿਬ ਗੁਰਦੁਆਰਾ ਹੈ, ਉਹ ਇੱਕ ਇਤਿਹਾਸਿਕ ਗੁਰਦੁਆਰਾ। ਉਹਦੇ ਬਾਰੇ ਬਾਬਾ ਜੀ ਚਾਹੁੰਦੇ ਸੀਗੇ ਕਿ ਸਾਧ ਸੰਗਤ ਨੂੰ ਪਤਾ ਲੱਗੇ ਕਿ ਕਿਉਂਕਿ ਜਿਹੜੀ ਸੰਗਤ ਹੈ ਹਜ਼ੂਰ ਸਾਹਿਬ ਨੂੰ ਬਾਈਪਾਸ ਹੋ ਕੇ ਚਲੀ ਜਾਂਦੀ ਹੈ, ਗੁਰਦੁਆਰਾ ਉੱਥੇ ਬਾਈਪਾਸ 'ਤੇ ਬਣਿਆ ਹੋਇਆ, ਉੱਥੇ ਹੀ ਸਟੇਅ ਕਰਕੇ ਵਾਪਸ ਚਲੇ ਜਾਂਦੇ ਆ, ਅੱਗੇ ਨੂੰ ਚਾਲੇ ਪਾ ਦਿੰਦੇ ਆ। ਤੇ ਬਾਬਾ ਜੀ ਚਾਹੁੰਦੇ ਨੇ ਕਿ ਸੰਗਤ ਹੈ ਜਿਹੜੀ ਇਸ ਤਰਫ ਨੂੰ ਵੀ ਆਵੇ। ਤੇ ਆਪਾਂ ਰਾਤੀ ਉੱਥੇ ਪਹੁੰਚੇ ਸੀਗੇ ਤੇ ਮੈਨੇਜਰ ਸਾਹਿਬ ਨਾਲ ਫੋਨ 'ਤੇ ਗੱਲ ਕੀਤੀ ਕਿ ਇੱਦਾਂ ਇੱਦਾਂ ਕਰਕੇ ਸਾਨੂੰ ਹੁਕਮ ਲੱਗਿਆ ਇੱਥੇ ਸਟੇਅ ਕਰਨ ਦਾ। ਤੇ ਉਹਨਾਂ ਨੇ ਆਪਣੇ ਨਾਲ ਇੱਕ ਕੋਆਪਰੇਟ ਕੀਤਾ ਤੇ ਉਹਨਾਂ ਨੇ ਉੱਥੇ ਤਾਂ ਰੂਮ ਅਵੇਲੇਬਲ ਨਹੀਂ ਸੀਗਾ ਤੇ ਉਹ ਕਹਿੰਦੇ ਹਾਲ ਦੇ ਵਿੱਚ ਪੈ ਜਾਓ। ਤੇ ਮੈਂ ਦੱਸਿਆ ਜੀ ਮੈਂ ਇੱਕ YouTube ਦੇ ਉੱਤੇ ਵੀਡੀਓ ਵਗੈਰਾ ਬਣਾਉਣਾ, ਮੇਰੇ ਕੋਲ ਗੈਜਟਸ ਵਗੈਰਾ ਨੇ ਤੇ ਮੈਂ ਇਕੱਲਾ ਹੀ ਹਾਂ, ਮੈਨੂੰ ਔਖਾ ਹੋ ਜਾਊਗਾ ਐਵੇਂ ਸਮਾਨ ਪਿੱਛੇ ਛੱਡ ਕੇ ਇੱਧਰ ਉੱਧਰ ਜਾਣਾ। ਤੇ ਉਹਨਾਂ ਨੇ ਨਾਲ ਦੀ ਨਾਲ ਆਪਣਾ ਇੱਥੇ ਗੁਰਦੁਆਰਾ ਮਾਤਾ ਗੁਜਰੀ ਜੀ ਹੈ ਸੁਦਾਮਾ ਨਗਰ ਦੇ ਵਿੱਚ, ਉੱਥੇ ਆਪਣਾ ਕਮਰਾ ਜਿਹੜਾ ਨਾਲ ਦੀ ਨਾਲ ਬੁੱਕ ਕਰਾ ਕੇ ਕਹਿ ਦਿੱਤਾ ਕਿ ਤੁਸੀਂ ਉੱਥੇ ਜਾਓ, ਜਾ ਕੇ ਮੇਰਾ ਨਾਮ ਲੈ ਦੇਣਾ। ਸੋ ਉੱਥੇ ਆਪਾਂ ਹੁਣ ਤੇ ਸਵੇਰੇ ਉੱਠ ਕੇ ਨਿਤਨੇਮ ਕਰਕੇ ਤਿਆਰੀਆਂ ਕਰੀਆਂ ਨੇ ਚਾਲੇ ਪਾਉਣ ਦੀਆਂ, ਪਰ ਪਹਿਲਾਂ ਆਪਾਂ ਗੁਰਦੁਆਰਾ ਇਮਲੀ ਸਾਹਿਬ ਜਾਣਾ। ਤੇ ਕਿਉਂਕਿ ਮੈਨੇਜਰ ਸਾਹਿਬ ਨੇ ਵੀ ਕਿਹਾ ਸੀ ਕਿ ਤੁਸੀਂ ਸਵੇਰੇ ਸਾਡੇ ਕੋਲ ਜ਼ਰੂਰ ਆ ਕੇ ਜਾਣਾ, ਵੀਡੀਓ ਬਣਾ ਕੇ ਜਾਇਓ। ਤੇ ਉੱਥੇ ਆਪਾਂ ਚੱਲਾਂਗੇ। ਤੇ ਫਿਲਹਾਲ ਆਪਾਂ ਇੱਥੇ ਦਰਬਾਰ ਸਾਹਿਬ ਦੇ ਵਿੱਚ ਨੀਚੇ ਨਤਮਸਤਕ ਹੁੰਦੇ ਹਾਂ, ਜਿਹਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਹੁੰਦੀ ਹੈ। ਦੋਸਤੋ, ਤਕਰੀਬਨ ਮੈਨੂੰ 14 ਤੋਂ 15 ਸਾਲ ਹੋ ਗਏ ਮੈਂ ਗੁਰੂ ਘਰ ਬਿਨਾਂ ਨਾਗਾ ਪਾਏ ਹੀ ਜਾਂਦਾ। ਮੈਂ ਕੀ ਕਹਿਣਾ, ਕਦੇ ਮਜਬੂਰੀ ਹੋ ਗਈ ਹੋਵੇ ਇੱਕ ਅੱਧਾ ਦਿਨ। ਬਾਕੀ ਮੇਰੇ ਨੇੜਿਆਂ ਨੂੰ ਪਤਾ ਕਿ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਰਹੇ ਆ, ਉੱਥੇ ਵੀ ਆਪਾਂ ਗੁਰੂ ਘਰ ਜਾਣਾ ਨਹੀਂ ਛੱਡਿਆ ਸੀਗਾ। ਤੇ ਬਾਕੀ ਸਮਾਂ ਜ਼ਿੰਦਗੀ ਹੈ, ਚੱਲਦੀ ਰਹਿੰਦੀ ਹੈ, ਕਦੇ ਡੋਲੋ ਨਾ, ਕਦੇ ਘਬਰਾਓ ਨਾ। ਹੋ ਜਾਂਦਾ ਕਈ ਵਾਰੀ ਮੈਨੂੰ ਵੀ ਹੋ ਜਾਂਦਾ ਕਿ ਇਹ ਚੀਜ਼ ਐਂ ਆ, ਪਰ ਆਪਣੇ ਤੋਂ ਨੀਵੇਂ ਨੂੰ ਦੇਖ ਕੇ ਹੀ ਟਾਈਮ ਲੰਘਦਾ। ਸੋ ਆਪਾਂ ਹੁਣ ਇੱਥੋਂ ਦਰਬਾਰ ਸਾਹਿਬ ਨੂੰ ਮੱਥਾ ਟੇਕ ਕੇ ਤੇ ਜਹਾਜ਼ ਨੂੰ ਆਪਣੇ ਨੂੰ ਰੀਲੋਡ ਕਰਕੇ ਆਪਾਂ ਫਿਰ ਗੁਰਦੁਆਰਾ ਇਮਲੀ ਸਾਹਿਬ ਵਿਖੇ ਜਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ ਸਾਧ ਸੰਗਤ ਜੀ, ਬਾਰਿਸ਼ ਅੱਜ ਹੋ ਰਹੀ ਆ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਮੌਸਮ ਹੈ ਜਿਹੜਾ
ਤੇ ਆਪਾਂ ਗੁਰਦੁਆਰਾ ਇਮਲੀ ਸਾਹਿਬ ਵਿਖੇ ਪਹੁੰਚ ਗਏ ਹਾਂ। ਉੱਪਰ ਦਰਬਾਰ ਸਾਹਿਬ ਹੈ। ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਮੇਨ ਗੱਲ ਹੈ, ਇੱਥੋਂ ਦਾ ਇਤਿਹਾਸ ਦੱਸਦੇ ਹਾਂ। ਇੰਨੀ ਮੈਂ ਤੁਹਾਡੇ ਨਾਲ ਹੁਣੀ ਸਾਂਝੀ ਕਰਦੇ ਹਾਂ ਕਿ ਇਹ ਜਿਹੜੀ ਜਗ੍ਹਾ ਹੈ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ। ਤੇ ਇੱਥੇ ਉਹਨਾਂ ਨੇ ਕੀ ਕੌਤਕ ਦਿਖਾਇਆ ਮਹਾਰਾਜ ਨੇ ਤੇ ਕੀ ਇੱਥੋਂ ਦਾ ਇਤਿਹਾਸ ਹੈ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਸਾਧ ਸੰਗਤ ਜੀ, ਦਰਸ਼ਨ ਕਰੋ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਇਮਲੀ ਸਾਹਿਬ ਦੇ। ਗੁਰਦੁਆਰਾ ਇਮਲੀ ਸਾਹਿਬ, ਇੰਦੌਰ। ਹਾਂਜੀ ਸਾਧ ਸੰਗਤ ਜੀ, ਇਸ ਗੁਰੂ ਘਰ ਦਾ ਇਤਿਹਾਸ ਇਹ ਹੈ ਕਿ ਇੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਦੂਜੀ ਉਦਾਸੀ ਤੋਂ ਜਦੋਂ ਵਾਪਸ ਆ ਰਹੇ ਸੀ ਤਾਂ ਦੱਖਣ ਦੇ ਕੁਕਰੇਸ਼ਵਰ ਨਾਮ ਦੇ ਸਥਾਨ ਤੋਂ ਬਾਅਦ ਇੱਥੇ ਆ ਕੇ ਰੁਕੇ ਸੀਗੇ। ਇੱਥੇ ਇੱਕ ਇਮਲੀ ਦਾ ਦਰਖਤ ਹੁੰਦਾ ਸੀਗਾ ਤੇ ਉਹ ਸਥਾਨ ਵੀ ਤੁਹਾਨੂੰ ਦਿਖਾਵਾਂਗੇ। ਉੱਥੇ ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਦਰਖਤ ਹੈ ਜਿਹੜਾ, ਉਹ ਪ੍ਰਬੰਧਕਾਂ ਨੂੰ ਜਦੋਂ ਇਮਾਰਤ ਦੀ ਉਸਾਰੀ ਸੀ, ਕਿਸੇ ਕਾਰਨਾਂ ਕਰਕੇ ਉਦੋਂ ਕੱਟਣਾ ਪੈ ਗਿਆ ਸੀਗਾ। ਤੇ ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੇ ਲੋਕ ਨੇ ਇੱਥੋਂ ਦੇ, ਉਹ ਬੁੱਤ ਪੂਜਾ ਦੇ ਵਿੱਚ ਬੜਾ ਲੀਨ ਹੋਏ ਪਏ ਨੇ। ਤਾਂ ਗੁਰੂ ਸਾਹਿਬ ਇੱਥੇ ਜਦੋਂ ਬੈਠੇ, ਉਹਨਾਂ ਨੇ ਆਪਣਾ ਉਪਦੇਸ਼ ਦੇਣਾ ਜਿਹੜਾ ਸ਼ੁਰੂ ਕੀਤਾ, ਤਾਂ ਜਿਹੜੀ ਸਾਧ ਸੰਗਤ ਸੀਗੀ ਉਹ ਇੰਨੀ ਜ਼ਿਆਦਾ ਪ੍ਰਭਾਵਿਤ ਹੋਈ। ਤੇ ਜਿਹੜਾ ਮੇਨ ਗੱਲ ਹੈ ਜਿਹੜੀ, ਗੁਰੂ ਸਾਹਿਬ ਦੇ ਜਦੋਂ ਉਹਨਾਂ ਨੇ ਚਰਨ ਸਪਰਸ਼ ਕਰਨੇ ਚਾਹੇ ਤਾਂ ਗੁਰੂ ਸਾਹਿਬ ਦੇ ਚਰਨ ਸਪਰਸ਼ ਨਹੀਂ ਹੋਏ ਸੀ। ਤੇ ਸਾਧ ਸੰਗਤ ਨੇ ਦੇਖਿਆ ਵੀ ਗੁਰੂ ਮਹਾਰਾਜ ਤਾਂ ਸਿਰਫ ਇੱਕ ਨੂਰ ਸੀਗੇ ਨਿਰਾ, ਤੇ ਉਹਨਾਂ ਨੂੰ ਛੋਹ ਨਹੀਂ ਸਕੇ ਉਹ। ਤੇ ਇੱਥੋਂ ਸਾਧ ਸੰਗਤ ਮਹਾਰਾਜ ਤੋਂ ਬਹੁਤ ਪ੍ਰਭਾਵਿਤ ਹੋਈ ਤੇ ਗੁਰੂ ਸਾਹਿਬ ਇੱਥੋਂ ਉਪਦੇਸ਼ ਦੇਣ ਤੋਂ ਬਾਅਦ ਉਜੈਨ ਵੱਲ ਨੂੰ ਚਲੇ ਗਏ ਸੀਗੇ। ਇੱਥੇ ਇੱਕ ਗੁਰਦੁਆਰਾ ਬੇਟਮਾ ਸਾਹਿਬ ਵੀ ਬਣਿਆ ਹੋਇਆ, ਉੱਥੇ ਗੁਰੂ ਸਾਹਿਬ ਰੁਕੇ ਸੀਗੇ ਤੇ ਉੱਥੇ ਉਹਨਾਂ ਨੇ ਆਪਣੇ ਜਿਹੜੇ ਚਰਨ ਸੀਗੇ ਉਹ ਧੋਏ ਸੀਗੇ, ਸਾਫ਼ ਕਰੇ ਸੀਗੇ, ਇਹ ਕਿਹਾ ਜਾਂਦਾ ਹੈ। ਬਾਕੀ ਇੰਦੌਰ ਸ਼ਹਿਰ ਦੇ ਵਿੱਚ ਲਗਭਗ ਲਗਭਗ 35 ਦੇ ਕਰੀਬ ਗੁਰਦੁਆਰੇ ਬਣੇ ਹੋਏ ਨੇ ਤੇ ਜਿਨ੍ਹਾਂ ਦੀ ਸਾਂਭ ਸੰਭਾਲ ਹੈ ਜਿਹੜੀ ਇੱਥੋਂ ਦੇ ਕਮੇਟੀਆਂ ਦੁਆਰਾ, ਇੱਧਰ ਦੇ ਸਿੰਘਾਂ ਦੁਆਰਾ ਕੀਤੀ ਜਾਂਦੀ ਹੈ। ਤੇ ਬਾਕੀ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਸ ਜਗ੍ਹਾ ਦੇ। ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੇ ਇਮਲੀ ਦਾ ਜਿਹੜਾ ਦਰਖਤ ਹੁੰਦਾ ਸੀਗਾ ਤੇ ਤੁਹਾਨੂੰ ਦੱਸਿਆ ਕਿ ਪ੍ਰਬੰਧਕਾਂ ਨੂੰ ਉਸ ਸਮੇਂ ਕਿਸੇ ਕਾਰਨਾਂ ਕਰਕੇ ਉਹਨੂੰ ਕੱਟਣਾ ਪਿਆ ਤੇ ਅੱਜ ਕੱਲ੍ਹ ਇੱਥੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੈ।
ਹਾਂਜੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੇ ਆ ਗੁਰਦੁਆਰਾ ਇਮਲੀ ਸਾਹਿਬ ਦੇ ਤੇ ਬਾਕੀ ਬਾਰਿਸ਼ ਦਾ ਸੀਨ ਚੱਲ ਰਿਹਾ ਇੱਥੇ। ਰੇਨਕੋਟ ਪੁੱਛਿਆ ਇੱਥੇ, ਕਹਿੰਦੇ ਵੀ 11 ਵਜੇ ਤੋਂ ਪਹਿਲਾਂ ਇੱਥੇ ਕੋਈ ਮਾਰਕੀਟ ਹੈ ਜਿਹੜੀ ਖੁੱਲ੍ਹਦੀ ਨਹੀਂ। ਸੋ ਕੋਸ਼ਿਸ਼ ਕਰਦੇ ਆ ਜਿੰਨਾ ਕੁ ਪੈਂਡਾ ਆਪਣੇ ਤੋਂ ਤੈਅ ਕੀਤਾ ਜਾਂਦਾ। ਬਾਕੀ ਹਾਂਜੀ, ਆਪਾਂ ਇੰਦੌਰ ਸ਼ਹਿਰ ਦੇ ਵਿੱਚ ਹੀ ਆਪਣਾ ਜਿਹੜਾ ਬ੍ਰੇਕਫਾਸਟ ਹੈ ਉਹਦੇ ਲਈ ਰੁਕੇ ਆ, ਕਿਉਂਕਿ ਇੱਥੇ ਨਾ ਗੁਰੂ ਘਰਾਂ ਦੇ ਵਿੱਚ ਲੰਗਰ ਹੈ ਜਿਹੜਾ ਉਹ ਪ੍ਰਸ਼ਾਦਾ ਉਹ 10-11 ਵਜੇ ਤੱਕ ਤਿਆਰ ਹੁੰਦਾ, ਫਿਰ ਉਦੋਂ ਤੱਕ ਆਪਾਂ ਲੇਟ ਹੋ ਜਾਣਾ ਸੀਗਾ। ਤੇ ਵੱਡੀ ਗੱਲ ਕੀ ਹੈ ਵੀ ਇੱਥੇ ਆਪਾਂ ਨੂੰ ਉਹ ਸਾਹਮਣੇ ਇੱਕ ਰੇਨਕੋਟ ਦੀ ਸ਼ਾਪ ਦੱਸੀ ਆ ਬਾਈਆਂ ਨੇ ਵੀ ਉੱਥੋਂ ਮਿਲ ਜਾਣੀ ਆ ਤੇ ਆਪਾਂ ਉਹ ਵੀ ਲੈ ਲਵਾਂਗੇ। ਤੇ ਆਪਾਂ ਫਿਲਹਾਲ ਇੱਥੇ ਇੱਕ ਸਮੋਸਾ ਤੇ ਨਾਲ ਚਾਹ ਇਹ ਲਈ ਹੈ ਤੇ ਇਸ ਤੋਂ ਬਾਅਦ ਆਪਾਂ ਅੱਗੇ ਚਾਲੇ ਪਾਉਣੇ ਨੇ। ਤੇ ਵੱਡੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਰਹਿ ਗਈ ਮੇਰੀ, ਜਦੋਂ ਮੈਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿੱਥੇ ਮੈਂ ਰਾਤ ਰੁਕਿਆ ਸੀਗਾ, ਪਹਿਲੀ ਗੱਲ ਤਾਂ ਕਮਰਾ ਬਹੁਤ ਸੋਹਣਾ, ਬਹੁਤ ਟੌਪ ਦਾ ਸੀਗਾ ਤੇ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਸੀ ਤੇ ਉਹਨਾਂ ਦੀ ਸਿੰਘਣੀ ਨੇ ਬੜੀ ਸੇਵਾ ਕਰੀ, ਜਿੰਨੀ ਕਹਿ ਦੇ ਓਨੀ। ਤੇ ਜਿਹੜੇ ਉੱਥੇ ਸਵੇਰੇ ਮੱਥਾ ਟੇਕਣ ਸੰਗਤ ਆਈ ਹੋਈ ਸੀ, ਬਜ਼ੁਰਗ ਸੀਗੇ, ਬਜ਼ੁਰਗ ਬੇਬੇ ਬਾਬੇ ਜਿਹੜੇ ਆਏ ਹੋਏ ਸੀਗੇ, ਸਭ ਨੇ ਜਦੋਂ ਸੁਣਿਆ ਕਿ ਆਪਾਂ ਹਜੂਰ ਸਾਹਿਬ ਦੀ ਯਾਤਰਾ ਕਰ ਰਹੇ ਹਾਂ, ਉਹ ਵੀ ਮੋਟਰਸਾਈਕਲ ਦੇ ਉੱਤੇ ਪੰਜਾਬ ਤੋਂ, ਤੇ ਇੱਕ ਬਜ਼ੁਰਗ ਮੈਨੂੰ ਪੁੱਛਣ ਲੱਗ ਗਏ ਕਿ ਕਾਕਾ ਜੀ, ਮਤਲਬ ਹਿੰਦੀ ਦੇ ਵਿੱਚ ਵੀ ਕਿੰਨਾ ਤੁਸੀਂ ਸਫ਼ਰ ਤੈਅ ਕੀਤਾ? ਤੇ ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਜੀ 2 ਦਿਨਾਂ ਦੇ ਵਿੱਚ ਲਗਭਗ 1100 ਕਿਲੋਮੀਟਰ ਤੈਅ ਕਰ ਗਿਆ, ਤਾਂ ਉਹਨਾਂ ਨੇ ਮੈਨੂੰ ਥਾਪੜਾ ਦਿੱਤਾ, ਕਹਿੰਦਾ ਜਿਉਂਦਾ ਰਹਿ ਓ ਸ਼ੇਰਾ। ਤੇ ਐਸੇ ਸ਼ਬਦ ਸੁਣ ਕੇ ਨਾ ਮਨ ਨੂੰ ਬੜੀ ਤਸੱਲੀ, ਖੁਸ਼ੀ ਮਿਲਦੀ ਹੈ ਕਿ ਹਾਂ ਯਾਰ, ਇਹ ਹੱਲਾਸ਼ੇਰੀ ਹੁੰਦੀ ਹੈ। ਦੇਖੋ, ਹੁੰਦਾ ਇਹਦੇ ਨਾਲ ਉਹ ਹੈ ਇੱਕ ਜਿਹੜਾ ਸੈਲਫ ਮੋਟੀਵੇਸ਼ਨ ਮਿਲਦਾ ਕਿ ਹਾਂ ਯਾਰ, ਆਪਾਂ ਕੋਈ ਚੀਜ਼ ਚੰਗੀ ਕਰ ਰਹੇ ਹਾਂ। ਬਾਕੀ ਦੇਖੋ, ਜਦੋਂ ਆਪਾਂ ਘਰੋਂ ਬਾਹਰ ਪੈਰ ਰੱਖਣਾ ਹੈ ਤਾਂ ਆਪਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਊਗਾ, ਚੰਗਿਆਈ ਵੀ ਸਹਿਣੀ ਪਊਗੀ, ਬੁਰਾਈ ਵੀ, ਸਭ ਕੁਝ ਕਰਨਾ ਪਊਗਾ। ਤੇ ਇੱਥੋਂ ਆਪਾਂ ਹੁਣ ਬੁਰਹਾਨਪੁਰ ਨੂੰ ਚਾਲੇ ਪਾਉਣੇ ਨੇ ਤੇ ਬੁਰਹਾਨਪੁਰ ਨੈਵੀਗੇਸ਼ਨ ਦਿਖਾ ਰਿਹਾ ਹੈ ਕਿ ਆਪਾਂ 2 ਕੁ ਵਜੇ ਤਕਰੀਬਨ ਪਹੁੰਚ ਜਾਣਾ। ਬਾਕੀ ਪਹੁੰਚ ਕੇ ਦੇਖਦੇ ਹਾਂ। ਉੱਥੋਂ ਅੱਗੇ ਤੁਰਨ ਦੀ ਮੈਂ ਇੱਥੇ ਪੁੱਛਿਆ ਕਿਸੇ ਨੂੰ, ਕਹਿੰਦੇ ਖੰਡਵਾ ਕਰਕੇ ਜਗ੍ਹਾ ਹੈ, ਉੱਥੇ ਸਟੇ ਹੈ ਗੁਰੂ ਘਰ ਦੇ ਵਿੱਚ। ਤੇ ਬਾਕੀ ਦੇਖਦੇ ਹਾਂ ਕਿੰਨੀ ਆਪਾਂ ਯਾਤਰਾ ਜਿਹੜੀ ਅੱਜ ਦੀ ਤੈਅ ਕਰ ਸਕਦੇ ਹਾਂ। ਫਿਲਹਾਲ ਮੈਂ ਚਾਹ ਨਾਲ ਸਮੋਸਾ ਇੰਜੋਏ ਕਰਦਾ ਤੇ ਸਮੋਸੇ ਦੀ ਗੱਲ ਇਹ ਹੈ, ਇਹ ਬਾਈ ਮੈਨੂੰ ਕਹਿੰਦਾ ਜੀ पहले चाय दूं या समोसा? ਫਿਰ ਮੈਨੂੰ ਕਹਿੰਦਾ ਅੱਛਾ ਠੀਕ ਹੈ, पहले ਸਮੋਸਾ। ਮੈਂ ਕਿਹਾ ਵੀ ਦੇਖ, ਸਾਡੇ ਪੰਜਾਬ ਦੇ ਵਿੱਚ ਵੀ ਇਹੀ ਰਿਵਾਜ ਆ ਵੀ ਪਹਿਲਾਂ ਸਮੋਸਾ ਆਉਂਦਾ, ਫਿਰ ਚਾਹ ਆਉਂਦੀ ਆ। ਜੇ ਤੁਹਾਡੇ ਐਮਪੀ ਦੇ ਵਿੱਚ ਕੋਈ ਉਲਟਾ ਰਿਵਾਜ ਹੈ ਕਿ ਪਹਿਲਾਂ ਚਾਹ ਫਿਰ ਸਮੋਸਾ, ਫਿਰ ਭਰਾਵਾ ਤੇਰੀ ਮਰਜ਼ੀ ਆ, ਮੈਂ ਤੇਰਾ ਮਹਿਮਾਨ ਆ। ਫਿਰ ਉਹ ਹੱਸ ਪਿਆ, ਨਹੀਂ ਕਹਿੰਦਾ ਨਹੀਂ ਸਰਦਾਰ ਜੀ। ਤੇ ਵੱਡੀ ਗੱਲ ਮਿੱਤਰੋ, ਜਿਹੜਾ ਸਿਰ ਤੇ ਬੰਨ੍ਹੀ ਹੋਈ ਆ ਨਾ, ਇਹਦਾ ਸਤਿਕਾਰ ਬਹੁਤ ਹੈ। ਜੇ ਆਪਾਂ ਕਹੀਏ ਕਿ ਇਹ ਲੋਕ ਸਾਡੇ ਤੋਂ ਡਰਦੇ ਨੇ, ਆਪਾਂ ਡਰ ਨਹੀਂ ਕਹਿ ਸਕਦੇ, ਆਪਾਂ ਇਹਨੂੰ ਇੱਜ਼ਤ ਕਹਿ ਸਕਦੇ ਹਾਂ। ਜਿੰਨੀ ਇਹ ਪੱਗ ਦੀ ਇੱਜ਼ਤ ਕਰਦੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਪੱਗ ਦੀ ਬੇਸ਼ੁਮਾਰ ਇੱਜ਼ਤ ਹੈ ਇਹ ਇਲਾਕੇ ਦੇ ਵਿੱਚ। ਬਾਕੀ ਸਫ਼ਰ ਦੇ ਵਿੱਚ ਇਕੱਲੇ ਆ, ਇਦਾਂ ਦਾ ਕੋਈ ਮੈਟਰ ਨਹੀਂ ਹੁਣ ਤੱਕ ਆਇਆ, ਕਿਉਂਕਿ ਆਪਾਂ ਇਕੱਲੇ ਨਹੀਂ ਹੈਗੇ। ਮੈਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪੁੱਛਿਆ ਕਿ ਬਾਬਾ ਜੀ ਕਹਿੰਦੇ ਇਕੱਲੇ ਹੀ ਹੋ? ਮੈਂ ਕਿਹਾ ਨਹੀਂ ਜੀ, ਮੈਂ ਕਦੋਂ ਇਕੱਲਾ? ਕਹਿੰਦੇ ਫਿਰ? ਮੈਂ ਕਿਹਾ 1.25 ਲੱਖ ਆ। ਉਹ ਬੜੇ ਖੁਸ਼ ਹੋਏ ਫਿਰ ਇਸ ਗੱਲ ਤੇ, ਕਹਿੰਦੇ ਵਾਹ ਜੀ ਵਾਹ, ਇਹ ਵੀ ਤੁਹਾਡੀ ਗੱਲ ਸਹੀ ਹੈ। ਤੇ ਘਬਰਾਉਣਾ ਨਹੀਂ, ਚੜ੍ਹਦੀ ਕਲਾ ਦੇ ਵਿੱਚ ਰਹੋ। ਬਾਕੀ ਫਸਟ ਏਡ ਕਿੱਟ, ਅਗਰ ਕੋਈ ਬੁਖਾਰ ਵਗੈਰਾ ਤੁਹਾਨੂੰ ਲੱਗਦਾ ਤਾਂ ਤੁਸੀਂ ਆਪਣੀ ਫਸਟ ਏਡ ਕਿੱਟ ਵਗੈਰਾ ਨਾਲ ਕੈਰੀ ਕਰ ਸਕਦੇ ਹੋ। ਚਲੋ ਫਿਲਹਾਲ ਆਪਾਂ ਸਮੋਸੇ ਨੂੰ ਇੰਜੋਏ ਕਰਦੇ ਹਾਂ ਤੇ ਇਸ ਤੋਂ ਬਾਅਦ ਰੇਨਕੋਟ ਲੈ ਕੇ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ। ਜਿਹੜੀ ਮੈਂ ਤੁਹਾਡੇ ਨਾਲ ਸਮੋਸੇ ਦੀ ਗੱਲ ਕਰਦਾ ਸੀਗਾ, ਇਹ ਨੇ ਆਪਣੇ ਭਰਾ, ਇਹਨਾਂ ਦਾ ਨਾਮ ਹੈ ਦੀਪਕ ਪਾਟੀਦਾਰ ਤੇ ਇੱਥੋਂ ਦੇ ਇਹ ਮਾਲਕ ਨੇ, ਓਨਰ ਨੇ। ਤੇ ਬਾਈ ਹੋਰੀ ਬੜੇ ਖੁਸ਼ ਹੋਏ ਕਿ ਹਾਂ ਪੰਜਾਬ ਤੋਂ ਆਏ ਆ। ਤੇ ਬਾਕੀ ਇਹਨਾਂ ਨਾਲ ਵੀ ਮੈਂ ਉਹੀ ਗੱਲ ਕਰੀ ਸੀਗੀ ਪੱਗ ਦੀ ਇੱਜ਼ਤ ਦੀ, ਤੇ ਇਹ ਕਹਿੰਦੇ ਹਮ ਇੱਜ਼ਤ ਬਹੁਤ ਜ਼ਿਆਦਾ ਕਰਦੇ ਆ ਪਗੜੀ ਦੀ। ਤੇ ਉਹੀ ਗੱਲ ਹੈ, ਦੇਖੋ ਡਰ ਤੇ ਇੱਜ਼ਤ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਆਪਣੀ ਪੱਗ ਦੀ ਇੱਜ਼ਤ ਕਰਦੇ ਨੇ। ਹਾਂ ਠੀਕ ਹੈ, ਸਿੰਘ ਆਪਣੀ ਜਗ੍ਹਾ ਤੇ ਸ਼ੇਰ ਨੇ ਹੈ, ਆਪਾਂ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਤੇ ਬਟ ਇਹ ਆਪਣੀ ਪਗੜੀ ਦੀ ਇੱਜ਼ਤ ਬਹੁਤ ਕਰਦੇ ਨੇ। ਆ ਜਿੰਨੇ ਮੇਰੇ ਨਾਲ ਖੜੇ ਨੇ ਸਾਰੇ ਖੁਸ਼ ਹੋਏ ਕਿ ਹਾਂ ਬਾਈ ਸਾਹਿਬ ਪੰਜਾਬ ਤੋਂ ਆਏ ਨੇ। ਆ ਜਿੰਨੇ ਸਾਰੇ ਨੇ ਬਾਈ, ਹੈਲੋ ਬੋਲੋ ਪੰਜਾਬੀਆਂ ਨੂੰ, हाथ हिलाओ पंजाबियों को। ਠੀਕ ਹੈ ਜੀ। ਹਾਂਜੀ, ਆਪਾਂ ਰੇਨਕੋਟ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਪੈਕ ਹੋ ਗਏ ਆ ਤੇ ਆਪਦੇ ਆਪ ਨੂੰ ਐਂ ਜੇ ਲੱਗ ਰਿਹਾ ਜਿਵੇਂ ਕੋਈ ਟੈਡੀ ਬੀਅਰ ਜਿਹਾ ਹੋਈਏ, ਕਿਉਂਕਿ ਪਹਿਲੀ ਵਾਰੀ ਪਾਇਆ ਆਪਾਂ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਆਪਾਂ ਤਾਂ ਲੋਕਲ ਚੱਲਦੇ ਆ ਮੋਟਰਸਾਈਕਲ ਦੇ ਉੱਤੇ, ਤੇ ਜਦੋਂ ਬਾਰਿਸ਼ ਆਉਂਦੀ ਆਪਾਂ ਰੁਕ ਜਾਂਦੇ ਆ। ਤੇ ਉਹ ਪਿੱਛੇ ਆਪਣਾ ਜਹਾਜ਼ ਆ ਜਿਹੜਾ ਤਿਆਰ ਖੜਾ। ਤੇ ਆਪਾਂ ਤਕਰੀਬਨ ਸਾਰੇ ਹੀ ਪੈਕ ਹੋ ਗਏ ਆ ਰੇਨਕੋਟ ਦੇ ਵਿੱਚ, ਤੇ ਚੱਪਲ ਪਾ ਲਈ ਆਪਾਂ, ਜੁੱਤੇ ਨੇ ਜਿਹੜੇ ਆਪਣੇ ਜਹਾਜ਼ ਦੇ ਉੱਤੇ ਟੰਗ ਲਏ ਨੇ, ਕਿਉਂਕਿ ਅੱਜ ਸਾਰਾ ਦਿਨ ਬਾਰਿਸ਼ ਦਾ ਅਨੁਮਾਨ ਦੱਸਿਆ। ਤੇ ਆਪਣਾ ਜਿਹੜਾ ਅੱਜ ਦਾ ਸਫ਼ਰ ਹੈ ਉਹ ਤੁਹਾਨੂੰ ਦੱਸਿਆ ਹੀ ਆ, ਬੁਰਹਾਨਪੁਰ ਵਾਲੇ ਇਲਾਕੇ ਨੂੰ, ਪਠਾਰ ਜੀ ਦਾ ਇਲਾਕਾ। ਤੇ ਕੋਸ਼ਿਸ਼ ਕਰਦੇ ਹਾਂ ਆਪਾਂ ਹੁਣ ਬਿਨਾਂ ਰੁਕੇ ਚੱਲੀਏ। ਬਾਕੀ ਜਿੱਥੇ ਕਦੇ ਪੜਾਅ ਲਵਾਂਗੇ ਤੁਹਾਡੇ ਨਾਲ ਉਹ ਜਾਣਕਾਰੀ ਹੈ ਜਿਹੜੀ ਸਾਂਝੀ ਕਰਾਂਗੇ। ਉਹ ਸਾਹਮਣੇ ਇੱਕ ਦੁਕਾਨ ਹੈ, ਉੱਥੋਂ ਆਪਾਂ ਰੇਨਕੋਟ ਲਿਆ, 350 ਦਾ ਕਹਿੰਦਾ ਸੀਗਾ, ਮੈਂ ਕਿਹਾ ਯਾਰ ਪਰਦੇਸੀ ਹੋ ਕੇ ਤੂੰ ਮਹਿੰਗਾ ਨਾ ਲਾ, ਤੇ ਐਟ ਲਾਸਟ ਉਹਨੇ 200 ਦਾ ਲਾਇਆ। ਪਰ ਜੇ ਮੈਂ ਕੁਆਲਿਟੀ ਦੀ ਗੱਲ ਕਰਾਂ ਤਾਂ ਆਪਣੇ ਇਲਾਕੇ ਦੇ ਨਾਲੋਂ ਇਹਦੀ 200 ਰੁਪਏ ਦੇ ਹਿਸਾਬ ਨਾਲ ਕੁਆਲਿਟੀ ਬਹੁਤ ਸੋਹਣੀ ਹੈ ਰੇਨਕੋਟ ਦੀ। ਆਪਣੇ ਤਾਂ 150 ਦਾ ਉਹ ਲਿਫਾਫਾ ਜਿਹਾ ਦਿੰਦੇ ਨੇ, ਇਹ ਮਤਲਬ ਵਧੀਆ ਬਣਿਆ ਹੋਇਆ ਪ੍ਰੋਪਰ। ਤੇ ਬਾਕੀ ਚਲੋ ਆਪਾਂ ਹੁਣ ਚਾਲੇ ਪਾਉਣੇ ਆ ਅੱਗੇ ਨੂੰ।
ਹਾਂਜੀ ਸਾਧ ਸੰਗਤ ਜੀ, ਹੁਣੇ ਹੁਣੇ ਨਾ ਆਪਾਂ ਬੇਰੂ ਘਾਟ ਕ੍ਰਾਸ ਕਰਿਆ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ। ਉੱਥੇ ਕੀ ਸੀਨ ਹੈ ਵੀ ਤੁਹਾਨੂੰ ਸੱਜੇ ਹੱਥ ਹੋ ਕੇ ਚੜ੍ਹਨਾ ਤੇ ਉਤਰਨਾ ਪੈਂਦਾ ਹੈ ਕ੍ਰਾਸ ਕਰਨ ਦੇ ਲਈ। ਤੇ ਬਾਕੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬੁਰਹਾਨਪੁਰ ਦਾ ਜਿਹੜਾ ਇਲਾਕਾ ਹੈ, ਇੰਦੌਰ ਤੋਂ ਬੁਰਹਾਨਪੁਰ, ਉਹ ਤਕਰੀਬਨ ਪਠਾਰ ਪਹਾੜ ਜਿਹੇ ਵਾਲਾ ਇਲਾਕਾ, ਬੜਾ ਖੂਬਸੂਰਤ ਇਲਾਕਾ। ਤੇ ਮੇਰੇ ਪਿੱਛੇ ਤੁਸੀਂ ਪਹਾੜ ਦੇਖ ਸਕਦੇ ਹੋ ਤੇ ਇਸ ਤਰਫ ਵੀ ਦੇਖ ਸਕਦੇ ਹੋ। ਬਾਕੀ ਹਰਿਆਲੀ ਪੂਰੀ ਹੈ ਤੇ ਆਪਣਾ ਜਹਾਜ਼ ਤਿਆਰ ਖੜਾ ਹੈ। ਇੱਕ ਮੈਨੂੰ ਹੋਰ ਗੱਲ ਯਾਦ ਆ ਗਈ, ਆਪਾਂ ਨਾ ਨਿੱਕੇ ਹੁੰਦੇ ਜਿਵੇਂ ਬਾਰਿਸ਼ ਹੁੰਦੀ ਹੁੰਦੀ ਸੀ ਜਦੋਂ ਪੜ੍ਹਦੇ ਹੁੰਦੇ, ਤਾਂ ਸਵੇਰੇ ਸਵੇਰੇ ਜਦੋਂ ਵੈਨ ਨੇ ਆਉਣਾ ਹੁੰਦਾ ਤਾਂ ਸੁੱਖਾਂ ਸੁੱਖਦੇ ਕਿ ਵੈਨ ਨਾ ਆਵੇ, ਜਾਂ ਜਦੋਂ ਸਕੂਲ ਨੂੰ ਜਾਣਾ ਹੁੰਦਾ ਟਾਈਮ ਤੇ ਮੀਂਹ ਹਟ ਜਾਂਦਾ ਸੀਗਾ। ਤੇ ਅਸੀਂ ਤਾਂ ਇਹ ਕਰਦੇ ਹੁੰਦੇ, ਸਾਡੀ ਵੈਨ ਹੈ ਜਿਹੜੀ ਗ੍ਰੀਨਵੁੱਡ ਸਕੂਲ ਦੀ, ਉਹ ਹਰਿਆਊ ਪਿੰਡ ਵਿੱਚ ਦੀ ਹੋ ਕੇ ਜਾਂਦੀ ਹੁੰਦੀ। ਉੱਥੇ ਨਾ ਬਾਰਿਸ਼ ਦੇ ਮੌਸਮ ਦੇ ਵਿੱਚ ਚਿੱਕੜ ਵਗੈਰਾ ਬਣ ਜਾਂਦਾ ਬਹੁਤ ਜ਼ਿਆਦਾ। ਅਸੀਂ ਪਹਿਲਾਂ ਤਾਂ ਅਰਦਾਸਾਂ ਕਰਦੇ ਕਿ ਸਵੇਰੇ ਵੈਨ ਨਾ ਆਵੇ, ਜੇ ਵੈਨ ਆ ਜਾਂਦੀ ਤਾਂ ਹਰਿਆਊ ਪਿੰਡ ਜਾ ਕੇ ਅਰਦਾਸਾਂ ਕਰਦੇ ਕਿ ਵੈਨ ਗੜ ਜਾਵੇ, ਸਕੂਲ ਨਾ ਪਹੁੰਚੇ। ਤੇ ਨਾ ਤਾਂ ਕਦੇ ਵੈਨ ਟਲੀ ਸੀ ਆਉਣੋਂ ਤੇ ਨਾ ਕਦੇ ਗੜੀ ਸੀ। ਤੇ ਉਸ ਗੱਲ ਜਦੋਂ ਦਾ ਆਪਾਂ ਰੇਨਕੋਟ ਹੈ ਜਿਹੜਾ ਲਿਆ, ਉਦੋਂ ਦੇ ਹੀ ਬਾਰਿਸ਼ ਹੀ ਹਟ ਗਈ। ਤੇ ਬਾਕੀ ਹੁਣ ਅੱਗੇ ਦੇਖਦੇ ਹਾਂ ਆਪਾਂ ਵੀ ਬਾਰਿਸ਼ ਕੀ ਕਹਿੰਦੀ ਹੈ। ਤੇ ਰਹੀ ਗੱਲ ਇੱਥੋਂ ਨਾ ਜੇ ਆਪਾਂ ਨੈਵੀਗੇਸ਼ਨ ਭਰਦੇ ਹਾਂ ਤਾਂ ਆਪਾਂ ਨੂੰ ਹਜੂਰ ਸਾਹਿਬ ਨਾਂਦੇੜ 527 ਕਿਲੋਮੀਟਰ ਹੀ ਦਿਖਾਉਂਦਾ ਹੈ। ਪਹਿਲਾਂ ਤਾਂ ਮੈਂ ਸੋਚਿਆ ਸੀਗਾ ਕਿ ਡਾਇਰੈਕਟ ਉਧਰ ਨੂੰ ਚੱਲਦੇ ਹਾਂ, ਬਟ ਫੇਰ ਲੱਗਿਆ ਕਿ ਨਹੀਂ ਯਾਰ, ਕਿਆ ਪਤਾ ਉਹ ਕਿਸ ਤਰ੍ਹਾਂ ਦਾ ਰਸਤਾ ਹੋਊਗਾ। ਹਾਂਜੀ ਸਾਧ ਸੰਗਤ ਜੀ, ਇੰਦੌਰ ਤੋਂ ਲਗਭਗ 40-45 ਕਿਲੋਮੀਟਰ ਆਏ ਆਪਾਂ। ਇੱਕ ਤਾਂ ਇਲਾਕਾ ਪਹਾੜੀ ਹੈ, ਦੂਜੀ ਗੱਲ ਇੱਥੇ ਤੱਕ ਜਿਹੜਾ ਰੋਡ ਹੈ ਨਾ, ਬਸ ਉਹ ਬਹੁਤ ਜ਼ਿਆਦਾ ਖਰਾਬ ਹੈ। ਤੇ ਆਪਾਂ ਹੌਲੀ ਹੌਲੀ ਆਏ ਤੇ ਆਹ ਗੁਰੂ ਘਰ ਆਇਆ ਰਸਤੇ ਵਿੱਚ। ਪਹਿਲਾਂ ਸੋਚਿਆ ਕਿ ਲੰਘ ਚੱਲੀਏ, ਫਿਰ ਸੋਚਿਆ ਚਲੋ ਦੋ ਦੋ ਪ੍ਰਸ਼ਾਦੇ ਇੱਥੇ ਛਕ ਕੇ ਚੱਲਦੇ ਆਂ। ਇੱਕ ਆ ਕੋਈ ਯਾਤਰਾ ਵਾਲੀ ਹਜੂਰ ਸਾਹਿਬ ਦੀ ਬੱਸ ਖੜੀ ਹੈ, ਮਾਨਸਾ ਸਾਈਡ ਦੀ ਬੱਸ ਹੈ ਭਾਈ ਬੇਲੋ। ਤੇ ਪਿੱਛੇ ਨਾ ਆਪਾਂ ਨੂੰ ਇੰਡੋ ਕੈਨੇਡੀਅਨ ਟਰਾਂਸਪੋਰਟ ਵਾਲੀ ਬੱਸ ਵੀ ਟੱਕਰੀ ਹੈ, ਜਿਹੜੀ ਕਿ ਔਨ the daily basis ਚੱਲਦੀ ਹੈ ਪੰਜਾਬ ਤੋਂ ਨਾਂਦੇੜ ਸਾਹਿਬ ਨੂੰ। ਤੇ ਇੱਥੇ ਹੁਣ ਆਪਾਂ 10 ਕੁ ਮਿੰਟ ਦੀ ਬ੍ਰੇਕ ਲੈਂਦੇ ਆ ਤੇ ਲੰਚ ਵਗੈਰਾ, ਪ੍ਰਸ਼ਾਦਾ ਵਗੈਰਾ ਆਪਣਾ ਛਕਦੇ ਆ ਤੇ ਉਸ ਤੋਂ ਬਾਅਦ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ। ਅੱਜ ਆਪਣਾ ਮਕਸਦ ਇੱਥੋਂ ਤੱਕ ਹੀ ਆ ਕਿ ਆਪਾਂ ਬੁਰਹਾਨਪੁਰ ਤੱਕ ਦੀ ਹੀ ਜਿਹੜੀ ਦੂਰੀ ਆ ਉਹਨੂੰ ਤੈਅ ਕਰਾਂਗੇ।
ਸਾਧ ਸੰਗਤ ਜੀ, ਬਾਬਾ ਜੀ ਅਜਮੇਰ ਸਿੰਘ ਜੀ ਨੇ ਤੇ ਇਹਨਾਂ ਨੇ ਆਪਾਂ ਨੂੰ ਇੱਕ ਜਾਣਕਾਰੀ ਦਿੱਤੀ ਹੈ ਵੀ ਮਲਕਾਪੁਰ ਕਰਕੇ ਇੱਕ ਸ਼ਹਿਰ ਆਊਗਾ ਬੁਰਹਾਨਪੁਰ ਤੋਂ ਅੱਗੇ, ਉੱਥੇ ਇੱਕ ਗੁਰਦੁਆਰਾ ਸਾਹਿਬ ਨੇ ਕਦਮਸਰ ਸਾਹਿਬ। ਸੋ ਉੱਥੇ ਇਹਨਾਂ ਨੇ ਹੁਕਮ ਲਾਇਆ ਵੀ ਤੁਸੀਂ ਉੱਥੇ ਜ਼ਰੂਰ ਜਾਣਾ। ਹਾਂਜੀ ਸਾਧ ਸੰਗਤ ਜੀ, ਇੱਥੇ ਨਾ ਆਪਾਂ ਨੂੰ ਮਾਨਸਾ ਤੋਂ ਸੰਗਤ ਮਿਲੀ ਹੈ। ਤੁਹਾਨੂੰ ਜਿਹੜਾ ਦੱਸਿਆ ਸੀ ਬਾਹਰ ਭਾਈ ਬਹਿਲੋ ਬੱਸ ਖੜੀ ਸੀਗੀ ਤੇ ਇਹ ਉਹ ਸੰਗਤ ਹੈ ਤੇ ਬਾਬਾ ਜੀ ਹੋਣੀ ਨੇ, ਇਹ ਸਾਰੇ ਬੜੇ ਖੁਸ਼ ਹੋਏ ਮਿਲ ਕੇ ਤੇ ਇਹ ਵੀ ਹਜੂਰ ਸਾਹਿਬ ਜਾ ਰਹੇ ਨੇ ਦੁਸਹਿਰੇ ਦੇ ਉਤਸਵ ਦੇ ਉੱਤੇ। ਤੇ ਸਰਬ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਖਾਲਸਾ। ਗੁਰੂ ਘਰ ਤੋਂ ਬਾਅਦ ਆਪਾਂ ਨਾ ਹੁਣ ਇਹ ਇੱਕ ਕਸਬਾ ਛੋਟਾ ਜਿਹਾ ਮੋੜ ਟੱਕਾ ਕਰਕੇ ਉਹ ਕ੍ਰਾਸ ਕਰਿਆ ਤੇ ਇਸ ਕਸਬੇ ਦੀ ਖਾਸੀਅਤ ਇਹ ਹੈ ਕਿ ਇੱਥੇ ਨਾ ਮਿਰਚ ਹੈ ਜਿਹੜੀ ਲਾਲ ਮਿਰਚ, ਉਹਦੀ ਖੇਤੀ ਬੜੀ ਹੁੰਦੀ ਆ। ਇੱਥੇ ਸੜਕ ਦੇ ਉੱਤੇ ਥਾਂ ਥਾਂ ਉੱਤੇ ਲਾਲ ਮਿਰਚ ਸੀ ਜਿਹੜੀ ਉਹ ਪਈ ਸੀ। ਤੇ ਦੂਜੀ ਆ ਪਿੱਛੇ ਤੁਸੀਂ ਦੇਖ ਸਕਦੇ ਹੋ ਆ ਬਿਲਡਿੰਗ ਇੱਕ ਬਣੀ ਹੋਈ ਹੈ, ਪਤਾ ਨਹੀਂ ਇਹ ਕੋਈ ਮਹਿਲ ਹੈ, ਪਤਾ ਨਹੀਂ ਕਿਸੇ ਦਾ ਘਰ ਹੈ ਜਾਂ ਕੀ ਚੀਜ਼ ਹੈ ਇਹ। ਤੇ ਬੜੀ ਸੋਹਣੀ ਲੱਗਦੀ ਹੈ ਇਹ, ਜੇ ਜਿੱਥੋਂ ਮੈਂ ਆਇਆ ਜਿਹੜੀ ਸਾਈਡ ਤੋਂ, ਉੱਥੋਂ ਦੂਰੋਂ ਬਹੁਤ ਸੋਹਣਾ ਦਿਸਦੀ ਸੀ ਇਹ, ਤੇ ਸੋਚਿਆ ਇੱਥੇ ਰੁਕੀਏ। ਤੇ ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਭੁੱਲ ਗਿਆ, ਤੇ ਜਿਹੜੀ ਉਹ ਸੰਗਤ ਮਿਲੀ ਆਪਾਂ ਨੂੰ ਮਾਨਸਾ ਸਾਈਡ ਦੀ, ਜਦੋਂ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਮੈਂ ਬੱਸ ਹੀ ਪਛਾਣ ਲਈ ਭਾਈ ਬਹਿਲੋ, ਕਿਉਂਕਿ ਭਾਈ ਬਹਿਲੋ ਫਫੜੇ ਭਾਈ ਕੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਭਾਈ ਬਹਿਲੋ ਦੇ ਨਾਮ ਤੇ, ਮੈਂ ਸਮਝ ਗਿਆ ਵੀ ਬੱਸ ਉਸ ਸਾਈਡ ਦੀ ਆ। ਤੇ ਜਦੋਂ ਉੱਥੇ ਉਹ ਸੰਗਤ ਵਿੱਚ ਨੌਜਵਾਨ ਮਿਲੇ, ਮੇਰੇ ਹਾਣੀ ਮਿਲੇ, ਬਜ਼ੁਰਗ ਮਿਲੇ, ਜਦੋਂ ਉਹਨਾਂ ਨੇ ਦੱਸਿਆ ਮਾਨਸਾ ਸਾਈਡ ਦੇ ਆ, ਤਾਂ ਮਨ ਦੇ ਵਿੱਚ ਇੱਕ ਖੁਸ਼ੀ ਜਿਹੀ ਆ ਗਈ। ਹੁਣ ਉਹ ਖੁਸ਼ੀ ਕੀ ਹੈ ਵੀ ਦੇਖੋ, ਜਿਹੜੇ ਹਸਬੈਂਡ ਵਾਈਫ ਹੁੰਦੇ ਨੇ, ਦੋ ਭਾਂਡੇ ਹੁੰਦੇ ਨੇ, ਉਹਨਾਂ ਦਾ ਕੰਮ ਹੈ ਖੜਕਦੇ ਰਹਿਣਾ, ਹਰ ਕੋਈ ਖੜਕਦਾ ਹੈ। ਪਰ ਜਦੋਂ ਬੰਦਾ ਆਪਦੇ ਸਹੁਰਿਆਂ ਦਾ ਜਾਂ ਸਹੁਰਿਆਂ ਦੇ ਏਰੀਏ ਦਾ ਨਾਮ ਸੁਣਦਾ ਨਾ, ਤਾਂ ਬੰਦਾ ਛਾਲ ਮਾਰ ਕੇ ਉੱਠ ਖੜਦਾ। ਤੇ ਉਸ ਗੱਲ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਮਾਨਸਾ ਦੇ ਆ, ਮੈਂ ਬੜਾ ਫਖਰ ਜਿਹਾ ਹੋ ਗਿਆ ਕਿ ਹਾਂ ਯਾਰ, ਮੇਰੇ ਸਹੁਰਿਆਂ ਸਾਈਡ ਦੇ ਨੇ। ਤੇ ਖੈਰ ਉਹਨਾਂ ਨੇ ਸਾਰਿਆਂ ਨੇ ਬੜਾ ਮਾਣ ਕੀਤਾ ਤੇ ਇਕੱਲੇ ਇਕੱਲੇ ਨੇ ਚੈਨਲ ਵੀ ਸਬਸਕ੍ਰਾਈਬ ਕੀਤਾ ਆਪਣਾ, ਤੇ ਉਹਨਾਂ ਨੂੰ ਆਪਾਂ ਵੀਡੀਓ ਦੇ ਵਿੱਚ ਵੀ ਲਿਆ ਤੇ ਉਹਨਾਂ ਨੇ ਧੰਨਵਾਦ ਵੀ ਕਰਿਆ ਤੇ ਹੱਲਾਸ਼ੇਰੀ ਵੀ ਦਿੱਤੀ ਕਿ ਬਹੁਤ ਚੰਗੀ ਗੱਲ ਆ, ਤੁਸੀਂ ਐਡੀ ਦੂਰੋਂ ਆਏ ਹੋ। ਤੇ ਹੁਣ ਆਪਾਂ ਆਪਣਾ ਅੱਗੇ ਜਿਹੜੀ ਯਾਤਰਾ ਉਹ ਕੰਟੀਨਿਊ ਕਰਦੇ ਹਾਂ ਤੇ ਬੁਰਹਾਨਪੁਰ ਕੋਸ਼ਿਸ਼ ਰਹੂਗੀ ਬੁਰਹਾਨਪੁਰ ਜਾ ਕੇ ਤੁਹਾਨੂੰ ਮਿਲੀਏ। ਤੇ ਆਪਾਂ ਹੁਣ ਯਾਤਰਾ ਕੰਟੀਨਿਊ ਕਰਦੇ ਹਾਂ।
Fire went out, lights went down. When you feel lost in your
ਸਾਧ ਸੰਗਤ ਜੀ, ਆਪਾਂ ਇੰਦੌਰ ਬੁਰਹਾਨਪੁਰ ਵਾਲੇ ਰੋਡ ਤੇ ਆ, ਬੁਰਹਾਨਪੁਰ ਤੋਂ ਨੀਅਰ ਅਬਾਊਟ 50 ਤੋਂ 60 ਕਿਲੋਮੀਟਰ ਪਿੱਛੇ ਆ ਤੇ ਇੱਕ ਢਾਬਾ ਆਇਆ, ਚਾਹ ਲਈ ਰੁਕੇ ਆਪਾਂ ਇੱਥੇ। ਇਹ ਇੱਥੋਂ ਦੇ ਮਾਲਕ ਨੇ, ਜ਼ਿਮੀਂਦਾਰ ਨੇ ਇਹ ਮੇਨਲੀ ਤਾਂ, ਇਹ ਖੇਤ ਵੀ ਇਹਨਾਂ ਦੇ ਨੇ। ਇਹਨਾਂ ਦਾ ਨਾਮ ਹੈ ਭਾਰਤ ਸਿੰਘ। ਭਾਰਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਭਾਰਤ ਸਿੰਘ ਜੀ, ਨਮਸਤੇ। ਔਰ ਇਹਨਾਂ ਨੇ ਦੱਸਿਆ ਕਿ ਇੱਥੇ ਜਿਹੜੀ ਮੇਨ ਖੇਤੀ ਆ ਉਹ ਕਪਾਸ ਦੀ ਹੀ ਹੁੰਦੀ ਆ। ਇਹ ਪੰਜਾਬੀ ਥੋੜ੍ਹਾ ਜਿਹਾ ਘੱਟ ਸਮਝਦੇ ਨੇ, ਥੋੜ੍ਹਾ ਕੀ ਘੱਟ ਸਮਝਦੇ ਹੀ ਨਹੀਂ ਹੈਗੇ। ਤੇ ਮੇਨ ਇੱਥੇ ਖੇਤੀ ਹੈ ਜਿਹੜੀ ਉਹ ਕਪਾਹ ਦੀ ਹੁੰਦੀ ਆ। ਤੇ ਮੇਨ ਲੋਕਾਂ ਦਾ ਇੱਥੇ ਜਿਹੜਾ ਕਿੱਤਾ ਹੈ ਉਹ ਖੇਤੀ ਦੇ ਨਾਲ ਨਾਲ ਕੋਈ ਢਾਬਾ ਹੋ ਗਿਆ, ਕੋਈ ਛੋਟੇ ਮੋਟੇ ਹੋਰ ਕਿੱਤੇ ਕੰਮ ਕਰਨ ਵਾਲੇ ਹੋ ਗਏ। ਤੇ ਮੇਨਲੀ ਇਹਨਾਂ ਦੇ ਆਪਣੇ ਆਪਣੇ ਕਲਚਰ ਨੇ, ਆਪਣਾ ਇਹਨਾਂ ਦਾ ਵਿਹਾਰ ਹੈ, ਆਪਣਾ ਇਹਨਾਂ ਦਾ ਏਰੀਆ, ਕਿਉਂਕਿ ਪੰਜਾਬ ਦਾ ਹੋਰ ਹੈ, ਇਸ ਏਰੀਆ ਦਾ ਹੋਰ ਹੈ। ਤੇ ਇੱਥੋਂ ਆਪਾਂ ਚਾਹ ਪੀ ਕੇ ਫਿਰ ਅੱਗੇ ਚਾਲੇ ਪਾਉਂਦੇ ਆ। ਹਾਂਜੀ ਸਾਧ ਸੰਗਤ ਜੀ, ਆਪਾਂ ਬੁਰਹਾਨਪੁਰ ਤੋਂ ਲਗਭਗ 2 ਕਿਲੋਮੀਟਰ ਪਿੱਛੇ ਰੁਕੇ ਹਾਂ। ਤੇ ਯਾਰ ਗੱਲ ਕਰੀਏ ਰੋਡ ਦੀ ਤਾਂ ਬੁਰਹਾਨਪੁਰ ਤੋਂ ਲੈ ਕੇ, ਸੌਰੀ, ਇੰਦੌਰ ਤੋਂ ਲੈ ਕੇ ਬੁਰਹਾਨਪੁਰ ਤੱਕ ਜਿਹੜੀ ਰੋਡ ਆ ਨਾ, ਸਿਰਫ ਵਿੱਚੋਂ ਆਪਾਂ ਕਹਿ ਸਕਦੇ ਹਾਂ ਕੁਛ ਕੁ ਕਿਲੋਮੀਟਰ ਸਹੀ ਆ, ਬਾਕੀ ਤਾਂ ਯਾਰ ਰੋਡ ਦਾ ਬੁਰਾ ਹਾਲ ਆ। ਇੰਨਾ ਰੇਤਾ 2 ਦਿਨਾਂ ਦੇ ਵਿੱਚ ਨਹੀਂ ਸਰੀਰ ਨੇ ਝੱਲਿਆ ਜਿੰਨਾ ਅੱਜ ਝੱਲ ਰਿਹਾ। ਬਾਕੀ ਤੁਹਾਨੂੰ ਮੇਰੇ ਫੇਸ ਤੋਂ ਪਤਾ ਲੱਗ ਹੀ ਰਿਹਾ ਹੋਣਾ। ਤੇ ਬਾਕੀ ਚਲੋ ਇੱਥੇ ਆਪਾਂ ਕੋਲਡ ਡਰਿੰਕ ਬ੍ਰੇਕ ਲਈ ਰੁਕੇ ਆ, ਪੀ ਕੇ ਕੋਲਡ ਡਰਿੰਕ ਤੇ ਉਸ ਤੋਂ ਬਾਅਦ ਅੱਗੇ ਚੱਲਦੇ ਆ। ਬੁਰਹਾਨਪੁਰ ਜਾ ਕੇ ਗੁਰੂ ਘਰ ਦੇ ਦਰਸ਼ਨ ਕਰਕੇ ਫਿਰ ਅੱਗੇ ਦੇਖਦੇ ਹਾਂ ਆਪਾਂ ਅੱਗੇ ਕੀ ਪ੍ਰੋਗਰਾਮ ਬਣਦਾ। ਜਿੱਦਾਂ ਵੀ ਹੋਊਗਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਯਾਰ, ਕਮੈਂਟ ਕਰ ਦਿਆ ਕਰੋ, ਜੇ ਚੈਨਲ ਨਾਲ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਮਿਹਰਬਾਨੀ। ਜਿਨ੍ਹਾਂ ਨੇ ਪਹਿਲੇ ਦਿਨ ਦਾ ਵਲੌਗ ਨਹੀਂ ਦੇਖਿਆ ਉਹ ਪਹਿਲੇ ਦਿਨ ਦਾ ਦੇਖ ਲਿਓ, ਦੂਜੇ ਦਿਨ ਦਾ ਵੀ ਪੈ ਗਿਆ। ਪਰ ਡੇ ਵਲੌਗ ਪਾ ਰਹੇ ਹਾਂ, ਪਰ ਡੇ ਯਾਤਰਾ ਹੈ, ਹਰ ਇੱਕ ਦਿਨ ਦੀ ਯਾਤਰਾ ਜਿਹੜੀ ਸਾਂਝੀ ਕਰ ਰਹੇ ਹਾਂ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਕੋਈ ਸੁਝਾਅ, ਕੋਈ ਸੁਜੈਸ਼ਨ, ਕੋਈ ਗੱਲ ਕਹਿਣੀ ਹੋਵੇ, ਦੱਸਣੀ ਹੋਵੇ, ਪੁੱਛਣੀ ਹੋਵੇ ਤਾਂ ਤੁਸੀਂ ਜ਼ਰੂਰ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਮੱਧ ਪ੍ਰਦੇਸ਼ ਦੇ ਸ਼ਹਿਰ ਬੁਰਹਾਨਪੁਰ। ਤੇ ਇੰਦੌਰ ਤੋਂ ਬੁਰਹਾਨਪੁਰ ਦਾ ਜਿਹੜਾ ਸਫ਼ਰ ਹੈ ਨਾ, ਉਹਨੇ <laughs> ਤਸੱਲੀਆਂ ਕਰਾ ਦਿੱਤੀਆਂ। ਸੜਕ ਥਾਂ ਥਾਂ ਤੋਂ ਟੁੱਟੀ ਪਈ ਆ, ਬਣਦੀ ਹੈ, ਤੇ ਪਹਾੜੀ ਜਿਹਾ ਇਲਾਕਾ ਸਾਰਾ। ਤੇ ਉਹ ਪਿੱਛੇ ਮੇਰੇ ਤੁਸੀਂ ਦਰਬਾਰ ਸਾਹਿਬ ਦੇਖਦੇ ਹੋ। ਆਪਾਂ ਦਰਸ਼ਨ ਕਰਦੇ ਹਾਂ ਤੇ ਇਸ ਤੋਂ ਬਾਅਦ ਅੱਗੇ ਦੇ ਪ੍ਰੋਗਰਾਮ ਬਾਰੇ ਤੁਹਾਨੂੰ ਚਾਨਣ ਪਾਉਂਦੇ ਹਾਂ ਕਿ ਅੱਜ ਦਾ ਆਪਣਾ ਅੱਗੇ ਦਾ ਪ੍ਰੋਗਰਾਮ ਕੀ ਹੈ।
ਦਰਬਾਰ ਸਾਹਿਬ ਬੁਰਹਾਨਪੁਰ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਇਹ ਹੈ ਗੁਰਦੁਆਰਾ ਬੁਰਹਾਨਪੁਰ, ਮੱਧ ਪ੍ਰਦੇਸ਼। ਹਾਂਜੀ, ਆਪਾਂ ਦਰਸ਼ਨ ਕਰੇ ਨੇ ਗੁਰਦੁਆਰਾ ਬੜੀ ਸੰਗਤ ਸਾਹਿਬ ਬੁਰਹਾਨਪੁਰ। ਇਸ ਗੁਰੂ ਘਰ ਦਾ ਨਾਮ ਬੜੀ ਸੰਗਤ ਹੈ। ਤੇ ਜੇ ਮੈਂ ਇੱਥੋਂ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਆਏ ਸੀਗੇ, ਕਾਫੀ ਸਮਾਂ ਰਹੇ। ਇੱਥੇ ਨਾ ਇੱਕ ਤਾਪਤੀ ਨਦੀ ਦੇ ਕਿਨਾਰੇ ਜੋਗੀ ਜੀਵਨ ਦਾਸ ਰਹਿੰਦਾ ਹੁੰਦਾ ਸੀਗਾ। ਤੇ ਜੋਗੀ ਜੀਵਨ ਦਾਸ ਗੁਰੂ ਤੇਗ ਬਹਾਦਰ ਜੀ ਜਦੋਂ ਅਸਾਮ ਵੱਲ ਨੂੰ ਗਏ ਸੀ, ਇੱਥੇ ਜੋ ਇਤਿਹਾਸ ਦੇ ਵਿੱਚ ਲਿਖਿਆ ਗਿਆ, ਉਦੋਂ ਉਹਨਾਂ ਦੇ ਨਾਲ ਸੀਗਾ। ਤੇ ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਜੋਗੀ ਜੀਵਨ ਦਾਸ ਨੂੰ ਕਿਸੇ ਨੇ ਦੱਸਿਆ ਕਿ ਇੱਕ ਕੋਈ ਮਹਾਂਪੁਰਸ਼ ਆਏ ਹੋਏ ਨੇ ਤੇ ਦੁਨੀਆ ਉਹਨਾਂ ਨੂੰ ਗੁਰੂ ਗੋਬਿੰਦ ਗੁਰੂ ਗੋਬਿੰਦ ਕਹਿ ਕੇ ਬੁਲਾਉਂਦੀ ਹੈ। ਇਹ ਸੁਣ ਕੇ ਕਹਿੰਦੇ ਜੀਵਨ ਦਾਸ ਸੀ ਜਿਹੜੇ ਨੰਗੇ ਪੈਰੀਂ ਹੀ ਮਹਾਰਾਜ ਦੇ ਦਰਸ਼ਨਾਂ ਲਈ ਭੱਜੇ ਆਏ। ਤਾਂ ਮਹਾਰਾਜ ਆਪਣੀ ਬ੍ਰਹਮ ਗਿਆਨੀ ਸੀਗੇ, ਦੇਖੋ ਉਹ ਤਾਂ ਪਰਮਾਤਮਾ ਸੀਗੇ। ਤੇ ਉਹਨਾਂ ਨੇ ਜਦੋਂ ਆਪਣੀ ਬਿਰਤੀ ਰਾਹੀਂ ਦੇਖਿਆ ਕਿ ਜੀਵਨ ਦਾਸ ਜੀ ਮਿਲਣ ਆ ਰਹੇ ਨੇ, ਤਾਂ ਗੁਰੂ ਮਹਾਰਾਜ ਆਪਣੇ ਆਸਣ ਤੋਂ ਖੜੇ ਹੋ ਕੇ ਆ ਗਏ ਕਿ ਮੇਰਾ ਪ੍ਰੇਮੀ ਮੈਨੂੰ ਮਿਲਣ ਆ ਰਿਹਾ। ਜਿਹੜਾ ਜੀਵਨ ਦਾਸ ਸੀਗਾ ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਡਿੱਗ ਗਿਆ ਤੇ ਮਹਾਰਾਜ ਨੇ ਉਹਨੂੰ ਗਲਵੱਕੜੀ ਦੇ ਨਾਲ ਲੈ ਲਿਆ। ਤੇ ਜਿਹੜੀ ਸੰਗਤ ਸੀਗੀ, ਲੋਕੀ ਸੀਗੇ, ਉਹ ਹੈਰਾਨ ਸੀਗੇ ਵੀ ਇੱਕ ਵਡੇਰੀ ਉਮਰ ਦਾ ਜੋਗੀ ਉਹ ਇਸ ਮਹਾਂਪੁਰਸ਼ ਨੂੰ ਮਿਲ ਰਿਹਾ, ਤਾਂ ਇਹ ਜ਼ਰੂਰ ਕੋਈ ਆਮ ਚਿਹਰਾ ਨਹੀਂ ਹੈ, ਇਹ ਕੋਈ ਵੱਡੀ ਰੂਹ ਹੈ। ਤੇ ਗੁਰੂ ਸਾਹਿਬ ਨੇ ਕਹਿੰਦੇ ਉਹਦਾ ਜਨਮ ਮਰਨ ਦਾ ਗੇੜ ਕੱਟ ਦਿੱਤਾ। ਤੇ ਉਸ ਤੋਂ ਬਾਅਦ ਇੱਥੇ ਗੁਰੂ ਸਾਹਿਬ ਕਾਫੀ ਸਮਾਂ ਰਹੇ ਤੇ ਇੱਥੇ ਕਾਫੀ ਦੀਵਾਨ ਸਜਦੇ ਹੁੰਦੇ ਸੀਗੇ, ਬੜੀਆਂ ਸੰਗਤਾਂ ਆਉਂਦੀਆਂ ਸੀ, ਇਸ ਕਰਕੇ ਇਹਦਾ ਨਾਂ ਗੁਰਦੁਆਰਾ ਬੜੀ ਸੰਗਤ ਸਾਹਿਬ ਪਿਆ। ਤੇ ਇੱਥੇ ਗੁਰੂ ਮਹਾਰਾਜ ਦੇ ਟਾਈਮ ਦੀ ਪਵਿੱਤਰ ਸੁਨਹਿਰੀ ਬੀੜ ਗੁਰੂ ਸਾਹਿਬ ਗ੍ਰੰਥ ਸਾਹਿਬ ਦੀ ਮੌਜੂਦ ਹੈ, ਜਿਹਦੇ ਵਿੱਚ ਮਹਾਰਾਜ ਦੇ ਆਪਣੇ ਹੱਥ ਲਿਖਤ ਦਸਤਖਤ ਵੀ ਕੀਤੇ ਹੋਏ ਨੇ। ਤੇ ਇਹ ਇਸ ਜਗ੍ਹਾ ਦਾ ਇਤਿਹਾਸ ਹੈ ਜੀ। ਬਾਕੀ ਇਸ ਤੋਂ ਬਾਅਦ ਆਪਾਂ ਨੂੰ ਜਿੱਦਾਂ ਕਿ ਤੁਹਾਨੂੰ ਦੱਸਿਆ ਬਾਬਾ ਜੀ ਮਹਾਂਪੁਰਸ਼ ਅਜਮੇਰ ਸਿੰਘ, ਜਿਹੜਾ ਗੁਰੂ ਘਰ ਇੰਦੌਰ ਤੋਂ ਬੁਰਹਾਨਪੁਰ ਦੇ ਰਸਤੇ ਪਹਿਲੀ ਸਟੇ ਆਉਂਦੀ ਆ, ਇੰਦੌਰ ਤੋਂ ਚੱਲ ਕੇ 30 ਕੁ ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਹੈ, ਉੱਥੇ ਮਹਾਂਪੁਰਸ਼ ਮਿਲੇ ਸੀਗੇ ਤੇ ਉਹਨਾਂ ਨੇ ਆਪਾਂ ਨੂੰ ਹੁਕਮ ਲਾਇਆ ਸੀਗਾ ਕਿ ਤੁਸੀਂ ਜਿਹੜੀ ਅੱਜ ਦੀ ਰਾਤ ਦਾ ਠਹਿਰਾਵ ਹੈ ਉਹ ਤੁਸੀਂ ਮਲਕਾਪੁਰ ਨਾਂ ਦੇ ਸ਼ਹਿਰ ਦੇ ਵਿੱਚ ਕਰਨਾ ਹੈ। ਤੇ ਉੱਥੇ ਇੱਕ ਗੁਰਦੁਆਰਾ ਸਾਹਿਬ ਹੈ, ਤੁਹਾਨੂੰ ਗੁਰਦੁਆਰਾ ਸਾਹਿਬ ਬਾਰੇ ਦੱਸਾਂਗੇ, ਉਹਦੇ ਇਤਿਹਾਸ ਬਾਰੇ ਦੱਸਾਂਗੇ ਤੇ ਬਾਬਾ ਜੀ ਨੇ ਕਿਉਂ ਕਿਹਾ ਇਹਦੇ ਬਾਰੇ ਵੀ ਤੁਹਾਡੇ ਨਾਲ ਜ਼ਿਕਰ ਸਾਂਝਾ ਕਰਾਂਗੇ। ਤੇ ਹੁਣ ਆਪਾਂ ਇੱਥੋਂ ਸਿੱਧਾ ਉੱਥੇ ਜਾ ਕੇ ਹੀ ਰੁਕਣਾ ਹੈ। ਇੱਥੋਂ ਤਕਰੀਬਨ ਤਕਰੀਬਨ 67 ਕਿਲੋਮੀਟਰ ਦੀ ਦੂਰੀ ਹੈ ਉਸ ਜਗ੍ਹਾ ਦੀ।
ਜੇ ਮੈਂ ਇੱਥੋਂ ਡਾਇਰੈਕਟ ਨਾਂਦੇੜ ਸਾਹਿਬ ਦੀ ਗੱਲ ਕਰਾਂ ਤਾਂ 370 ਕੁ ਕਿਲੋਮੀਟਰ ਹੈ, ਤੇ ਜੇ ਮਲਕਾਪੁਰ ਸ਼ਹਿਰ ਤੋਂ ਕਰਾਂ ਤਾਂ ਉੱਥੋਂ 350 ਕਿਲੋਮੀਟਰ ਹੈ। ਬਾਕੀ ਚਲੋ ਮਹਾਂਪੁਰਸ਼ਾਂ ਦਾ ਹੁਕਮ ਹੈ ਤਾਂ ਆਪਾਂ ਨੂੰ ਜਾਣਾ ਤਾਂ ਜ਼ਰੂਰ ਪੈਣਾ ਹੀ ਹੈ। ਤੇ ਬਾਕੀ ਉੱਥੋਂ ਦੇ ਗੁਰੂ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਕਿਉਂਕਿ ਬੜਾ ਜਿੱਦਾਂ ਕਿ ਬਾਬਾ ਜੀ ਦੇ ਦੱਸਣ ਦੇ ਅਨੁਸਾਰ ਉਸ ਜਗ੍ਹਾ ਦਾ ਇਤਿਹਾਸ ਬੜਾ ਪਵਿੱਤਰ ਹੈ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਮੇਰੇ ਵੀਰ ਨਵੇਂ ਜੁੜੇ ਹੋ। ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ ਜੀ। ਧੰਨਵਾਦ ਜੀ, ਬਣੇ ਰਹੋ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਮਲਕਾਪੁਰ ਸ਼ਹਿਰ ਗੁਰਦੁਆਰਾ ਕਦਮਸਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ। ਮੇਰੇ ਪਿੱਛੇ ਤੁਸੀਂ ਇੱਧਰ ਦੇਖ ਸਕਦੇ ਹੋ ਦਰਬਾਰ ਸਾਹਿਬ ਸਾਹਮਣੇ। ਤੇ ਆਪਾਂ ਮੁਕਤੇਸ਼ਵਰ ਨਾਮ ਦਾ ਸ਼ਹਿਰ ਆਉਂਦਾ ਬੁਰਹਾਨਪੁਰ ਤੋਂ ਅੱਗੇ, ਉਸ ਤੋਂ ਬਾਅਦ ਆਪਾਂ ਮੁੰਬਈ ਨਾਗਪੁਰ ਐਕਸਪ੍ਰੈਸਵੇ ਦੇ ਉੱਤੇ ਹੀ ਆਏ ਹਾਂ। ਤੇ ਇੱਥੇ ਠਹਿਰਾਵ ਦਾ ਜਿਹੜਾ ਹੁਕਮ ਹੈ ਆਪਾਂ ਨੂੰ ਬਾਬਾ ਜੀ ਅਜਮੇਰ ਸਿੰਘ ਜੀਆਂ ਵੱਲੋਂ ਹੋਇਆ ਸੀਗਾ, ਜਿਹੜੇ ਕਿ ਇੰਦੌਰ ਤੋਂ ਅੱਗੇ ਗੁਰੂ ਘਰ ਆਉਂਦਾ ਬੁਰਹਾਨਪੁਰ ਰੋਡ ਦੇ ਉੱਤੇ, ਉੱਥੇ ਸੇਵਾਵਾਂ ਨਿਭਾ ਰਹੇ ਨੇ। ਤੇ ਉਹਨਾਂ ਵੱਲੋਂ ਹੁਕਮ ਸੀਗਾ ਕਿ ਤੁਸੀਂ ਉੱਥੇ ਠਹਿਰਾਵ ਕਰੋ ਤੇ ਉੱਥੋਂ ਦੀ ਜਾਣਕਾਰੀ ਹੈ ਜਿਹੜੀ ਸੰਗਤਾਂ ਨਾਲ ਸਾਂਝੀ ਕਰੋ ਤੇ ਇੱਥੋਂ ਦੇ ਇਤਿਹਾਸ ਬਾਰੇ ਤੇ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਵੇਰੇ ਸਾਂਝੀਆਂ ਕਰਾਂਗੇ। ਤੇ ਬਾਰਿਸ਼ ਦੀ <laughs> ਮਹਾਰਾਜ ਨੇ ਐਸੀ ਕਿਰਪਾ ਕੀਤੀ ਹੋਈ ਹੈ ਕਿ ਰਾਤ ਵੀ ਜਦੋਂ ਆਪਾਂ ਇੰਦੌਰ ਪਹੁੰਚੇ ਸੀਗੇ, ਸ਼ਹਿਰ ਦੇ ਵਿੱਚ ਹੀ ਆਪਾਂ ਨੂੰ ਮੀਂਹ ਮਿਲਿਆ ਸੀਗਾ ਤੇ ਇੱਥੇ ਵੀ ਆਪਾਂ ਮਲਕਾਪੁਰ ਸ਼ਹਿਰ ਦੇ ਵਿੱਚ ਆਪਾਂ ਨੂੰ ਵਧੀਆ ਛੜਾਕੇ ਨੇ ਠੰਡੇ ਕਰਿਆ, ਕਿਉਂਕਿ ਰੇਨਕੋਟ ਆਪਾਂ ਉਤਾਰ ਦਿੱਤਾ ਸੀਗਾ ਦੁਪਹਿਰੇ। ਤੇ ਚਲੋ ਆਪਾਂ ਪਹੁੰਚੇ ਹਾਂ ਹੁਣ ਇੱਥੇ ਸ਼ਹਿਰ ਦੇ ਵਿੱਚ ਤੇ ਇੱਥੇ ਆਪਾਂ ਹੁਣ ਆਪਣਾ ਜਿਹੜਾ ਰਾਤ ਦਾ ਪੜਾਅ ਕਰਨਾ ਹੈ ਤੇ ਸਵੇਰੇ ਆਪਾਂ ਦਸਮ ਪਾਤਸ਼ਾਹ ਦੀ ਕਿਰਪਾ ਦੇ ਨਾਲ ਨਾਂਦੇੜ ਸਾਹਿਬ ਨੂੰ ਜਿਹੜੇ ਚਾਲੇ ਨੇ ਉਹ ਪਾਉਣੇ ਨੇ। ਤੇ ਜਿਹੜੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਸੱਜਣ ਮਿੱਤਰ ਸੰਗਤ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾ ਦਿਆ ਕਰੋ। ਪਹਿਲੇ ਤੇ ਦੂਜੇ ਪੜਾਵ ਦੀ ਜਿਹੜੀ ਵੀਡੀਓ ਉਹ ਚੈਨਲ ਦੇ ਉੱਤੇ ਅਪਲੋਡ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਮੀਦ ਹੈ ਚੰਗਾ ਕੰਟੈਂਟ ਹੈ, ਐਸਾ ਕੰਟੈਂਟ ਹੈ ਜਿਹੜਾ ਤੁਸੀਂ ਆਪਣੇ ਭੈਣਾਂ ਭਾਈਆਂ ਹੋਰ ਨਾਲ ਸਾਂਝਾ ਕਰ ਸਕਦੇ ਹੋ ਤੇ ਜਰੂਰ ਸਾਂਝਾ ਕਰਿਓ ਤੇ ਯਾਤਰਾ ਨੂੰ ਹਾਜ਼ਰੀ ਲਵਾਇਓ ਤੇ ਅੱਜ ਦੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।